ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਅਸੀਂ ਇਸ ਵੇਲੇ ਮੌਜੂਦ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਦੇ ਖੇਡ ਅ, ਮੈਦਾਨ ਵਿਖੇ, ਜਿੱਥੇ ਕਿ ਜਿੱਥੋਂ ਕਿ ਛਿਆਹਠ ਕੇਵੀ ਬਿਜਲੀ ਲਾਈਨ ਜਿਹੜੀ ਆ ਲੰਘਦੀ ਹੈ ਤੇ ਬੇਹੱਦ ਨੀਵੀਂ ਹੋਣ ਕਾਰਨ ਜਿਹੜਾ ਆ ਕਈ ਹਾਦਸੇ ਵਾਪਰ ਚੁੱਕੇ ਹਨ ਅਤੇ ਲੋਕਾਂ ਵਿੱਚ ਹਰ ਵੇਲੇ ਜਿਹੜਾ ਇੱਥੇ ਸਥਾਨਕ ਲੋਕਾਂ ਨੂੰ ਜਾਂ ਰਾਹਗੀਰਾਂ ਨੂੰ ਜਿਹੜਾ ਉਹਨਾਂ ਦੇ ਵਿੱਚ ਖੌਫ ਬਣਿਆ ਰਹਿੰਦਾ ਹੈ ਕਿ ਕਿਤੇ ਕੋਈ ਕੋਈ ਅਣਹੋਣੀ ਨਾ ਵਾਪਰ ਜਾਵੇ, ਜਦ ਕਿ ਮਹਿਕਮਾ ਅ, ਇਸ ਸੰਬੰਧੀ ਜਿਹੜਾ ਉਹ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ। ਇਸ ਸੰਬੰਧੀ ਗੱਲ ਕਰਦੇ ਹਾਂ ਸਥਾਨਕ ਲੋਕਾਂ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਜੀ, ਇਹ ਬਿਜਲੀ ਲਾਈਨ ਜਿਹੜੀ ਆ ਛਿਆਹਠ ਕੇਵੀ, ਛਿਆਹਠ ਹਜ਼ਾਰ ਵੋਲਟ ਜਿਹੜੀ ਆ ਬਿਜਲੀ ਲਾਈਨ ਆ, ਬੇਹੱਦ ਨੀਵੀਂ ਆ। ਕਿੰਨੀ ਕੁ ਉਚਾਈ ਇਹਦੀ ਰਹਿ ਚੁੱਕੀ ਆ ਹੁਣ ਹੁਣ ਹੋ ਗਈ ਆ?
ਹੁਣ ਇਹਦੀ ਦਸ ਕੁ ਫੁੱਟ, ਦਸ ਬਾਰਾਂ ਫੁੱਟ ਆ ਜੀ।
ਅੱਛਾ ਜੀ।
ਸਰਕਾਰ ਨੂੰ ਸਾਡੀ ਬੇਨਤੀ ਆ ਵੀ ਇਹ ਪਾਸੇ ਹੋਣੀ ਚਾਹੀਦੀ ਆ ਤੇ ਚਾਹੇ ਉੱਚੀ ਕੀਤੀ ਜਾਵੇ।
ਹਾਂਜੀ।
ਤੇ ਇਹ ਗਰ- ਸਰਕਾਰੀ ਗਰਾਊਂਡ ਆ ਤੇ ਜਿਹਦੇ ਵਿੱਚ ਬੱਚੇ ਖੇਡਦੇ ਆ ਕਿ ਘੋੜ ਸਵਾਰ ਵੀ ਹੁੰਦੇ, ਸਵਾਰੀ ਕਰਦੇ ਆ।
ਹਾਂਜੀ। ਜੋੜ ਮੇ- ਜੋੜ ਮੇਲੇ ਮਨਾਏ ਜਾਂਦੇ ਆ, ਉਦੋਂ ਅ, ਇੱਥੇ ਪਤਾ ਲੱਗਾ ਕਿ ਬੜੀ ਸੰਗਤ ਹੁੰਦੀ ਆ, ਕਬੱਡੀ ਵੀ ਖੇਡ ਅ, ਕਬੱਡੀ ਵੀ ਹੁੰਦੀ ਆ, ਕੁਸ਼ਤੀਆਂ ਵੀ ਹੁੰਦੀਆਂ ਨੇ ਤੇ ਮਹੱਲਾ ਵੀ ਸਜਾਇਆ ਜਾਂਦਾ ਨਿਹੰਗ ਸਿੰਘਾਂ ਵੱਲੋਂ, ਅ, ਘੋੜਸਵਾਰੀ ਕੀਤੀ ਜਾਂਦੀ ਆ, ਉਦੋਂ ਕਾਫੀ ਸੰਗਤ ਹੁੰਦੀ ਹੈ ਇੱਥੇ।
ਹਾਂਜੀ ਹਾਂਜੀ, ਉਦੋਂ ਜੇ ਘੋੜ ਸਵਾਰੀ ਹੁੰਦੀ ਉਦੋਂ ਨਿਹੰਗ ਸਿੰਘ ਜਦੋਂ ਖੇਡਦੇ ਆ, ਉਦੋਂ ਉਹਨਾਂ ਕੋਲ ਬਰਛੇ ਹੁੰਦੇ ਆ, ਉਹ ਕਿਤੇ ਲੱਗ ਵੀ ਸਕਦਾ।
ਅ, ਜਸਵੰਤ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਆ ਜਿਹੜੀ ਲਾਈਨ ਬੇਹੱਦ ਨੀਵੀਂ ਆ, ਛਿਆਹਠ ਹਜ਼ਾਰ ਵੋਲਟ ਜਿਹੜਾ ਆ, ਇਹ ਦੱਸਦੇ ਆ ਕਿ ਜੇ ਕੋਈ ਇਹਦੇ ਦੋ ਤਿੰਨ ਫੁੱਟ ਵੀ ਇਹਦੇ ਨੇੜੇ ਆ ਜਾਵੇ ਤੇ ਇਹ ਇਹ ਉਸ ਨੂੰ ਖਿੱਚ ਲੈਂਦੀ ਹੈ ਇਨਸ- ਅ, ਵਿਅਕਤੀ ਨੂੰ। ਕੀ ਕਹਿਣਾ ਚਾਹੋਗੇ ਤੁਸੀਂ ਇਸ ਮੁਸ਼ਕਲ ਸੰਬੰਧੀ?
ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ, ਭਗਵੰਤ ਸਿੰਘ ਮਾਨ ਨੂੰ, ਜਿਹੜੀ ਸਰਕਾਰ ਦੇ ਮੇਨ ਮੁੱਦੇ ਅੱਜ, ਤੇ ਉਹਨਾਂ ਨੂੰ ਇਹ ਆ ਵੀ ਸਾਨੂੰ ਇਹ ਤਾਰਾਂ ਜਿਹੜੀਆਂ ਉੱਚੀਆਂ ਕੀਤੀਆਂ ਜਾਵੇ ਜਾਂ ਕਿਤੇ ਸਾਈਡ ਤੇ ਹੋ- ਹੋ ਜਾਣ। ਤੇ ਜਦੋਂ ਆਪਣੇ ਆ ਬਾਬਾ ਜੀ ਦੇ ਜੋੜ ਮੇਲੇ ਚੱਲਦੇ ਰਹਿੰਦੇ ਆ, ਹੁਣ ਵੀ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਚੱਲਣਾ ਇੱਥੇ, ਤੇ ਫਿਰ ਵੀ ਮੁਸ਼ਕਲ ਆ ਜੀ ਇੱਥੇ ਬ- ਮਤਲਬ।
ਹਾਂਜੀ। ਸੰਗਤ ਅ, ਇੱਥੇ ਵੇਖਿਆ ਜਾਂਦਾ ਹੈ ਕਿ ਜੋੜ ਮੇਲੇ ਤੇ, ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਤੇ ਖਾਸ ਕਰਕੇ ਬਹੁਤ ਜ਼ਿਆਦਾ ਸੰਗਤ ਜਿਹੜੀ ਆ ਉਹ ਅ, ਟਰਾਲੀਆਂ, ਟਰੈਕਟਰਾਂ ਤੇ ਟਰੱਕਾਂ ਤੇ ਇੱਥੇ ਆਉਂਦੀ ਹੈ।
ਹਾਂਜੀ ਹਾਂਜੀ, ਆਉਂਦੀ ਆ ਜੀ, ਇੱਥੇ ਆਉਂਦੀ ਆ। ਬਾਬਾ ਜੀ ਦੇ ਮੇਲੇ ਮਨਾਏ ਜਾਂਦੇ ਆ, ਤੁਹਾਡੇ ਸਾਹਮਣੇ ਹਰ ਸਾਲ ਮੇਲਾ ਬਾਬਾ ਬੁੱਢਾ ਸਾਹਿਬ ਦੇ ਮਨਾਇਆ ਜਾਂਦਾ ਹੈ। ਇਹਦੇ ਪਰੇਸ਼ਾਨੀ ਬਹੁਤ ਜ਼ਿਆਦੀ ਆ ਜੀ। ਦੋ ਸੜਕਾਂ ਜਾਂਦੀਆਂ ਜੇ, ਦੋ ਸੜਕਾਂ ਦੇ ਉੱਤੇ ਨੀਵੀਂ ਤਾਰ ਆ, ਲੱਗਣ ਦਾ ਡਰ ਆ ਜੀ ਕੋਈ ਟਰੱਕ।
ਅੱਛਾ, ਲਿੰਕ ਰੋਡ ਜਿਹੜੇ ਆ ਉਹਨਾਂ ਦੇ ਉੱਪਰੋਂ ਵੀ ਇਹ ਅ, ਜਿਹੜੀ ਆ ਲੰਘਦੀ ਆ?
ਲੰਘਦੀ ਆ ਜੀ, ਉਹਨਾਂ ਦੇ ਆਪਣੇ ਲੱਗਣ ਦਾ ਡਰ ਆ ਜੀ, ਜਿੱਦਾਂ ਬਾਬਾ ਜੀ ਦੇ ਬਾਲਣ ਦੇ ਟਰਾਲੇ ਲੰਘਦੇ ਆ, ਮਤਲਬ ਇੱਕ ਟਰੱਕ ਲੰਘਦੇ ਆ ਸੰਗਤ ਦੇ ਕੋਈ ਵੀ ਆ, ਪਰ ਬਹੁਤ ਡਰ ਰਹਿੰਦਾ।
ਹਾਂਜੀ।
ਦੋ ਤਿੰਨ ਰਾਤ ਸਿੰਘ ਇੱਥੇ ਲੱਗ ਵੀ ਚੁੱਕੇ ਆ ਤੇ ਇਹ ਆਪਾਂ ਨੂੰ ਸਰਕਾਰ ਤੋਂ ਇਹੋ ਹੀ ਭਗਵੰਤ ਮਾਨ ਸਾਹਿਬ ਨੂੰ ਕਹਿ ਸਕਦੇ ਆ ਵੀ ਅਸੀਂ ਸਾਡਾ ਇਹ ਮਸਲਾ ਹੱਲ ਹੋਣਾ ਚਾਹੀਦਾ ਹੈ।
ਹਾਂਜੀ।
ਆਹ, ਟਰਾਲੀਆਂ ਵੀ ਇੱਥੇ ਆ, ਵੇਖੋ ਵੀ ਇਹ ਨੀਵੀਆਂ, ਕਿੰਨੀ ਨੀਵੀਆਂ ਤਾਰ, ਤੇ ਜਦੋਂ ਕੋਈ ਇੱਥੇ ਮਿੱਟੀ ਸੁੱਟਦੇ ਜਾਂ ਕੋਈ ਉਦਾਂ ਇਹ ਵੀ ਨਾਲ ਲੱਗਦੀ ਆ। ਜਦੋਂ ਆਪਣੇ ਬਾਬਾ ਜੀ ਇੱਥੇ ਮਹੱਲਾ ਮੁਹੱਲਾ ਕੱਢਦੇ ਆ, ਕੋਈ ਵੀ ਆ ਸਿੰਘ ਆ, ਜਦੋਂ ਆਪਣਾ ਘੋੜ ਸਵਾਰ ਕਰਦੇ ਬਰਛਿਆਂ ਦੇ, ਉਹ ਲੱਗਣ ਦਾ ਡਰ ਆ ਜਾਂ ਕੋਈ ਵੀ ਗਿੱਲੋ ਤੇ ਇੱਥੇ ਬਹੁਤ ਡਰ ਆ। ਬੱਚੇ ਖੇਡਦੇ, ਗਰਾਊਂਡ ਆ ਲਾਗੇ, ਸਕੂਲ ਆ, ਤੇ ਕਿ ਵੱਡੀ ਤਾਰ ਲੈਣ ਆ ਵੀ ਇਹ ਬਹੁਤ ਹਾਦਸਾ ਵਾਪਰ ਸਕਦਾ ਜੀ ਇਹਦੇ ਤੇ ਇਹਦਾ ਕੋਈ ਹੱਲ ਕਰਿਆ ਜਾਵੇ।
ਹਾਂਜੀ ਹਾਂਜੀ, ਖਿਡਾਰੀਆਂ ਦੇ ਵੀ ਪਤਾ ਲੱਗਾ ਵੀ ਜਿਹੜੇ ਇੱਥੇ ਮਿਹਨਤ ਕਰਦੇ ਨੇ ਰੋਜ਼ ਗਰਾਊਂਡ ਦੇ ਵਿੱਚ ਖਿਡਾਰੀ ਆਉਂਦੇ ਆ, ਉਹ ਉਹਨਾਂ ਦਾ ਵੀ ਸਾਹ ਸੁੱਕਾ ਰਹਿੰਦਾ ਆ। ਕਈਆਂ ਨੇ ਕਈਆਂ ਨੇ ਇਸ ਸੰਬੰਧੀ ਕਿਹਾ ਵੀ ਆ ਵੀ ਅਸੀਂ ਵੀ ਜਿਹੜਾ ਉਹ ਸਹਿਮ ਦੇ ਵਿੱਚ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ, ਇਹ ਖਿਡਾਰੀ ਖੇਡਦੇ ਬੱਚੇ ਆਉਂਦੇ ਰੋਜ਼, ਉਹ ਆਉਂਦੇ ਆ, ਪਰ ਉਹ ਨਹੀਂ ਕਿਸੇ ਬੰਨੇ ਕੋਈ ਕਰਦਾ, ਇਹ ਚੁੱਕਿਆ ਨਹੀਂ। ਅੱਜ ਅਸੀਂ ਇਹ ਮੁੱਦਾ ਚੁੱਕਿਆ ਹੈ। ਅਸੀਂ ਇਹੋ ਕਹਿੰਦੇ ਭਗਵੰਤ ਮਾਨ ਸਾਹਿਬ ਨੂੰ ਵੀ ਇਹ ਆਪਣਾ ਇਹ ਕੀਤਾ ਜਾਵੇ ਮਸਲਾ ਹੱਲ, ਤੇ ਜੇ ਕੋਈ ਹੋਣੀ ਹੋ ਗਈ ਤਾਂ ਫਿਰ ਵੀ ਕਰਨਾ ਹੈ ਤੇ ਪਹਿਲਾਂ ਹੀ ਕੀਤਾ ਜਾਵੇ, ਟਾਵਰ ਉੱਚੇ ਲਾਏ ਜਾਣ ਤੇ ਆਪਣਾ ਇਹ ਕੀਤਾ ਜਾਵੇ ਮਸਲਾ ਹੱਲ। ਤੇ ਬਾਕੀ ਇਹ ਭਗਵੰਤ ਮਾਨ ਸਾਹਿਬ ਨੂੰ ਇਹੋ ਹੀ ਬੇਨਤੀ ਆ ਵੀ ਜ਼ਰੂਰ ਕੀਤਾ ਜਾਵੇ ਪਹਿਲਾਂ ਪਹਿਲਾਂ। ਹਾਂਜੀ।
ਸੋ ਇਹ ਸਨ ਸਥਾਨਕ ਵਾਸੀ ਜਿਨ੍ਹਾਂ ਨੇ ਦੱਸਿਆ ਹੈ ਕਿ ਛਿਆਹਠ ਹਜ਼ਾਰ ਵੋਲਟ ਛਿਆਹਠ ਕੇਵੀ ਲਾਈਨ ਬਿਜਲੀ ਦੀ ਜਿਹੜੀ ਇੱਥੋਂ ਲੰਘਦੀ ਹੈ ਅਤੇ ਦੋ ਲਿੰਕ ਰੋਡ ਜਿਹੜੇ ਦੋ ਨੇ, ਇੱਕ ਪਿੰਡ ਚੱਕ ਵਾਲਾ ਤੇ ਇੱਕ ਪੱਧਰੀ ਮੋੜ ਵਾਲਾ ਲਿੰਕ ਰੋਡ, ਉਹਨਾਂ ਦੇ ਉੱਪਰੋਂ ਵੀ ਲੰਘਦੀ ਆ ਤੇ ਸਿਰਫ ਦਸ ਪੰਦਰਾਂ ਫੁੱਟ ਦੇ ਵਿਚਕਾਰ ਹੀ ਜਿਹੜੀ ਆ ਉਹ ਸਿਰਫ ਉਚਾਈ ਇਹਦੀ ਆ ਉਹ ਬਿਜਲੀ ਲਾਈਨ ਦੀ ਰਹਿ ਚੁੱਕੀ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਉੱਚ ਬਿਜਲੀ ਅਧਿਕਾਰੀ ਇਸ ਦਾ ਮਸਲੇ ਦਾ ਤੁਰੰਤ ਨੋਟਿਸ ਲੈਣਗੇ ਅਤੇ ਟਾਵਰ ਲਗਾ ਕੇ ਇਸ ਬਿਜਲੀ ਲਾਈਨ ਨੂੰ ਉੱਚਾ ਕਰਕੇ ਲੋਕਾਂ ਨੂੰ ਰਾਹਤ ਦਿਵਾਉਣਗੇ। ਦੇਖਦੇ ਰਹੋ ਲੋਕ ਚਰਚਾ ਟੀਵੀ।